ਟਰੈਕਟਰ ਟਰਾਲੀ ਦੇ ਉੱਤੇ ਅਸੀਂ ਮੌਜੂਦ ਆ, ਉਹ ਟਰਾਲੀ ਵੀ ਇੱਕ ਘਰ ਤੋਂ ਸਮਾਨ ਕੱਢਣ ਜਾ ਰਹੀ ਹੈ। ਅੱਗੇ ਦੱਸਿਆ ਜਾ ਰਿਹਾ ਹੈ ਕਿ ਪਾਣੀ ਕਾਫੀ ਜ਼ਿਆਦਾ ਹੈ, ਘਰਾਂ 'ਚ ਪਾਣੀ ਵੜ ਗਿਆ ਤੇ ਉਹ ਵਾਲਾ ਜਿਹੜਾ ਲੋਕ ਆਪਣਾ ਘਰ ਛੱਡ ਕੇ ਇੱਧਰ ਆਉਣਗੇ। ਤੇ ਇਹ ਭਾਈ ਸਾਹਿਬ ਸਾਡੇ ਨਾਲ ਨੇ, ਉਹਨਾਂ ਤੋਂ ਜਾਣਦੇ ਹਾਂ ਕਿ ਅੱਗੇ ਕੀ ਮਾਹੌਲ ਹੈ। ਤੁਹਾਡਾ ਨਾਮ ਕੀ ਹੈ ਤੇ ਤੁਹਾਡਾ ਪਿੰਡ ਕਿਹੜਾ ਹੈ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ, ਮੇਰਾ ਪਿੰਡ ਚੂੜਪੁਰ ਹੈ ਜੀ।
ਅੱਛਾ ਜੀ।
ਮੈਂ ਇੱਥੇ ਸਮਾਨ ਲੈਣ ਆਇਆ ਵਾਂ, ਆਪਣੇ ਰਿਸ਼ਤੇਦਾਰ ਨੇ ਮੁੰਡੇ, ਹਾਂਜੀ, ਉਹਨਾਂ ਦਾ ਘਰ ਅੱਗੋਂ ਢਹਿ ਚੁੱਕਾ ਜੀ। ਬੰਨ ਉਹਨਾਂ ਦੇ ਘਰ ਦੇ ਬਿਲਕੁਲ ਸਾਹਮਣੇ ਟੁੱਟਾ ਵਾ ਤੇ ਉਹਨਾਂ ਦਾ ਘਰ ਢਹਿ ਚੁੱਕਾ ਵਾ ਤੇ ਸਾਰਾ ਸਮਾਨ ਸਵੇਰ ਦੇ ਅੱਜ ਲੱਗੇ ਹੋਏ ਆ ਬੇੜਿਆਂ ਤੇ, ਉੱਥੋਂ ਆਉਂਦਾ, ਇੱਥੋਂ ਪੁਲ ਤੋਂ ਅਸੀਂ ਪਾਰ ਅੱਗੇ ਲੈ ਕੇ ਆਈਦਾ ਜੀ।
ਠੀਕ ਹੈ, ਇਹ ਤੁਸੀਂ ਕਿੰਨਵਾਂ ਗੇੜਾ ਲਾ ਰਹੇ ਹੋ ਇੱਧਰ ਨੂੰ?
ਇੱਧਰ ਤਾਂ ਸਾਡਾ ਜੀ ਦੋ ਟਰਾਲੇ ਅਸੀਂ ਲਾਏ ਆ, ਤੀਜਾ ਟਰਾਲਾ ਲੈਣ ਚੱਲੇ ਆ ਜੀ।
ਮਤਲਬ ਜਿਨ੍ਹਾਂ ਦੇ ਘਰਾਂ ਜਿਹੜੇ ਆਪਣਾ ਸਮਾਨ ਸ਼ਿਫਟ ਕਰ ਰਹੇ, ਮਤਲਬ ਉੱਥੇ ਰਹਿਣ ਵਾਲੇ ਹਾਲਾਤ ਨਹੀਂ ਬਚੇ?
ਨਹੀਂ ਬਚਿਆ ਜੀ, ਉੱਥੇ ਸਾਰਾ ਘਰ ਹੀ ਤੁਹਾਨੂੰ ਦੱਸਿਆ ਦਰਿਆ ਘਰ ਘਰ ਢਹਿ ਚੱਲਿਆ ਜੀ ਇਹਨਾਂ ਦਾ ਸਾਰਾ, ਅੱਧਾ ਕੁ ਢਹਿ ਚੁੱਕਾ ਵਾ, ਅੱਧਾ ਢਹਿ ਚੱਲਿਆ ਵਾ।
ਤੇ ਇਦਾਂ ਦੇ ਤਾਂ ਬਹੁਤ ਸਾਰੇ ਘਰ ਹੋਣਗੇ ਜਿੱਦਾਂ ਨੁਕਸਾਨ ਹੋਇਆ ਹੋਏਗਾ।
ਹਾਂਜੀ, ਬਹੁਤ ਸਾਰੇ ਘਰ ਆ ਜੀ। ਜਦੋਂ ਆਪਾਂ ਅੱਗੇ ਜਾਈਏ ਪਤਾ ਫੇਰ ਲੱਗਦਾ, ਇੱਥੋਂ ਵੇਖਣ ਵਾਲਾ ਕਹਿਣਾ ਕੋਈ ਗੱਲ ਨਹੀਂ ਘਰ ਦੇਖਦਾ ਪਿਆ, ਜਦੋਂ ਗਰਾਊਂਡ ਲੈਵਲ ਤੇ ਅੱਗੇ ਪਾਣੀ ਦੇ ਵਿੱਚ ਜਾਈਏ ਫੇਰ ਪਤਾ ਲੱਗਦਾ।
ਬਿਲਕੁਲ, ਗਰਾਊਂਡ ਲੈਵਲ ਤੇ ਹਾਲਾਤ ਕੁਝ ਹੋਰ ਨੇ, ਜਿੱਥੇ ਤੱਕ ਮੀਡੀਆ ਪਹੁੰਚ ਪਾ ਰਿਹਾ, ਜਿੱਥੇ ਤੱਕ ਦਿਖਾਇਆ ਜਾ ਰਿਹਾ, ਉੱਥੇ ਹਾਲਾਤ ਕੁਝ ਹੋਰ ਨੇ। ਅੱਗੇ ਦੱਸਿਆ ਜਾ ਰਿਹਾ ਕਿ ਜਿੱਥੇ ਦਰਿਆ ਦਾ ਪਾਣੀ ਹੈ ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਉਹ ਲੋਕ ਜਿਹੜੇ ਨੇ ਆਪਣਾ ਸਮਾਨ ਇੱਧਰ ਨੂੰ ਸ਼ਿਫਟ ਕਰ ਰਹੇ ਨੇ।